ਰਸੂਲਪੁਰ ਵੱਲੋਂ ਕਬੱਡੀ ਆ ਸੋਹਣਿਆ, ਉਧਰਲੇ ਪਾਸੇ ਫਿਰ ਮੀਨੀਆਂ ਵਾਲੇ ਗੱਭਰੂ ਨਾਲ ਹੱਥ ਜੁੜ ਗਏ ਨੇ। ਇੱਕ ਬੰਨੇ ਮੀਨੀਆਂ, ਆਹਾ ਹਾ, ਆਹ ਹਲਕਾ ਜਿਹਾ ਜਵਾਨ, ਘੁੰਗਰਾਣੇ ਦੇ ਵਾਲ ਹੈ। ਵਾਹ ਜੀ ਵਾਹ, ਦੇਖਣ ਯੋਗ ਨਜ਼ਾਰਾ। ਕਿ ਬਰੂ ਵਾਲਾ ਭਿੰਦਾ ਕਾਲਾ ਥਾਂ ਦੇ ਵਾਲ ਦਾ ਹੈ, ਰੇਡ ਪਾਉਂਦੇ ਰੂਪ ਧਾਰ ਕੇ ਭੁਚਾਲਦਾ ਹੈ। ਇਹ ਭਿੰਦਾ ਰਸੂਲਪੁਰ ਦਾ। ਆਹਾ, ਕਿਆ ਬਾਤ ਹੈ। ਇੱਕ ਖਰਾਜੀ ਹੈ ਪਿੱਥੋਂ ਦੀ ਧਰਤੀ ਨੇ। ਫਿਰ ਦੇਖਦੇ ਹਾਂ ਵੀ ਮੀਨੀਆਂ ਦਾ ਨੌਜਵਾਨ ਟੁੱਟ ਕੇ ਫੜਨ ਦੀ ਗੱਲ ਕਰਦਾ ਹੈ, ਕਮਾਲ ਕੀਤੀ ਹੋਈ ਹੈ, ਪਰ ਪੁਆਇੰਟ ਜੰਮਿਆ 70 ਕਿਲੋ ਕਬੱਡੀ ਖੇਡੀ ਐਤਕੀ ਕੈਨੇਡਾ ਦੀ ਧਰਤੀ ਜਾ ਕੇ ਸੁਖਰਾਜ ਖਰਾਜੀ ਪਿੱਥੋਂ ਦਾ। ਰਸੂਲਪੁਰ ਵੱਲੋਂ ਕਬੱਡੀ ਆ ਸੋਹਣਿਆ, ਉਧਰਲੇ ਪਾਸੇ ਫਿਰ ਮੀਨੀਆਂ ਵਾਲੇ ਗੱਭਰੂ ਨਾਲ ਹੱਥ ਜੁੜ ਗਏ ਨੇ। ਇੱਕ ਬੰਨੇ ਮੀਨੀਆਂ, ਆਹਾ ਹਾ, ਆਹ ਹਲਕਾ ਜਿਹਾ ਜਵਾਨ, ਘੁੰਗਰਾਣੇ ਦੇ ਵਾਲ ਹੈ। ਵਾਹ ਜੀ ਵਾਹ, ਦੇਖਣ ਯੋਗ ਨਜ਼ਾਰਾ ਮਾਂ ਖੇਡ ਕਬੱਡੀ ਦਾ। ਆ ਸੋਹਣਿਆ, ਜੱਗ ਜਿਉਂਦਿਆਂ ਦੇ ਮੇਲੇ ਆ, ਪੁੱਠੀ ਪੈ ਗਈ ਹੈ। ਵਾਹ, ਪਹਿਲੀ ਪੇਚੀ ਯਾਰ ਛੁੱਟ ਜੇ, ਲੱਡੂ ਵੰਡਦੀ ਕਚਹਿਰੀ ਚ ਵਾਵਾ। ਚੱਲ ਓਏ ਸੋਨੀ। ਕਿ ਦੇਖਦੇ ਆ ਵੀ ਜੱਦੀ ਪਿੰਡ ਰਸੂਲਪੁਰ ਨੌਜਵਾਨ ਦਾ ਹੈਪੀ ਮੀਨੀਆਂ ਵੱਲੋਂ ਕਬੱਡੀ ਪਾਉਂਦਾ ਹੋਇਆ।
ਦੂਜੇ ਰਾਊਂਡ ਦੇ ਮੈਚ।
ਹਾਂਜੀ, ਦੂਜੇ ਰਾਊਂਡ ਦਾ ਜਿਹੜਾ ਪਹਿਲਾ ਮੈਚ ਹੋਵੇਗਾ।
ਰੂਪਾ ਤੇ ਕਾਲੋਕੇ।
ਭਾਈ ਰੂਪਾ ਤੇ ਕਾਲੋਕੇ।
ਸਮਾਲਸਰ ਤੇ ਕੋਰ ਸਿੰਘ ਵਾਲਾ।
ਸਮਾਲਸਰ
ਕੋਰ ਸਿੰਘ।
ਕੋਰ ਸਿੰਘ ਵਾਲਾ।
ਬਰਗਾੜੀ ਏ ਤੇ ਦਿਉਣ।
ਬਰਗਾੜੀ ਏ ਤੇ ਦਿਉਣ।
ਜਲਾਲ ਤੇ ਬੁੱਟਰ।
ਜਲਾਲ ਤੇ ਬੁੱਟਰ।
ਕਲਿਆਣ ਤੇ ਗਾਲਬ ਕਲਾਂ।
ਕਲਿਆਣ ਤੇ ਗਾਲਬ ਕਲਾਂ।
ਆ ਵੀ ਦੂਜਾ।
ਹਾਂਜੀ।
ਵਾਲਾ ਤੇ ਗਾਲਬ ਕਲਾਂ, ਗਾਲਬ।
ਲਓ ਜੀ।
ਤੇ ਜਲਾਲਪੁਰ ਨੂੰ ਬਾਈ ਹੈ।
ਜਲਾਲਪੁਰ ਨੂੰ ਬਾਈ ਮਿਲੀ ਹੈ।
ਇਹਨਾਂ ਚੋਂ ਜਿੱਤੂਗਾ ਉਹਨੂੰ।
ਹਾਂਜੀ।
ਜਿਹੜੀ ਇਹਨਾਂ ਚੋਂ ਜਿੱਤੂ ਉਹਨੂੰ ਬਾਈ ਮਿਲੀ ਹੈ। ਲਓ ਜੀ।
ਸਾਡੇ ਕਬੱਡੀ ਖਿਡਾਰੀ ਕੁਲਜੀਤ ਸਿੰਘ, ਜੋ ਕਿ ਆਸਟ੍ਰੇਲੀਆ ਸਾਡਾ ਬਹੁਤ ਵਧੀਆ ਮਾਣ ਕੀਤਾ ਉਹਨਾਂ ਨੇ, ਉਹਨਾਂ ਦੇ ਪਿਤਾ ਜੀ ਜਗਜਿੰਦਰ ਸਿੰਘ ਜੀ ਸਾਡੇ ਨਾਲ ਪਹੁੰਚੇ ਆ, ਪਹੁੰਚਣ ਤੇ ਜੀ ਆਇਆਂ ਕਹਿੰਦੇ ਆ।
ਲੱਖਾ, ਇੱਕ ਲੱਖਾ ਗਾਜੀਪੁਰ ਦਾ। ਆਹ ਦੇਖਦੇ ਹਾਂ ਵੀ ਆਹ ਲੱਖਾ ਐਸ ਸਮੇਂ ਜੱਸੀ ਨਾਲ ਹੱਥ ਜੋੜੀ ਹੋ ਗਈ ਹੈ ਰਸੂਲਪੁਰ ਵਾਲੇ ਨਾਲ, ਪਰ ਪੁਆਇੰਟ ਹੈ ਜਿਹੜਾ ਇਹ ਨੌਜਵਾਨ ਲੱਖੇ ਦੇ ਖਾਤੇ ਹੈ। ਆਹ ਚੱਲਿਆ ਤੇਜ਼ ਤਰਾਰ ਜਿਹਾ ਰੇਡਰ। ਇਹਦਾ ਨਾਂ ਕੀ ਹੈ? ਜੱਸੀ। ਲਓ ਜੀ, ਬਹੁਤ ਹੀ ਵਧੀਆ ਨਜ਼ਾਰਾ। ਇਸ ਸਮੇਂ ਕਬੱਡੀ ਪਾਉਂਦਾ ਹੋਇਆ ਤੇਜ਼ ਤਰਾਰ ਗੱਭਰੂ ਰਸੂਲਪੁਰ ਵੱਲੋਂ। ਲਾ ਇੱਕ ਬੰਨੇ ਦੇਖਦੇ ਹਾਂ ਵੀ ਜਾਫੀ ਬਹੁਤ ਵਧੀਆ ਮੀਨੀਆ। ਆਹ ਦੇਖਦੇ ਹਾਂ ਵੀ ਚੱਲਿਆ ਹੈਪੀ ਹੈ। ਕਿਆ ਬਾਤ ਹੈ, ਵਾਹ ਜੀ ਵਾਹ, ਗੋਰਾ ਰੰਗ, ਸਰ੍ਹੋਂ ਜਿਹਾ ਕੱਦ। ਅੱਗੇ ਦੇਖਦੇ ਹਾਂ ਵੀ ਕੰਤਾ ਵੀ ਮਾਰਦਾ ਪੱਟਾਂ ਤੇ ਥਾਪੀਆਂ।
ਸਰਦਾਰ ਗੁਰਚੇਤ ਸਿੰਘ ਜੀ ਢਿੱਲੋਂ, ਪ੍ਰਧਾਨ ਜ਼ਿਲ੍ਹਾ ਯੂਥ ਅਕਾਲੀ ਦਲ, ਸਾਡੇ ਨਾਲ ਪਹੁੰਚੇ ਆ, ਉਹਨਾਂ ਨੇ ਤੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ।
ਉਧਰ ਸੀ ਉਹ।
ਕਿਹਦੇ ਨਾਲ? ਹਾਂਜੀ, ਕਲਿਆਣ ਤੇ ਰਾਣਾ ਕਲੱਬ ਦੌਧਰ, ਇਹ ਮੁਕਾਬਲਾ ਹੋਵੇਗਾ ਇਸ ਸਮੇਂ। ਫਿਰ ਆਹਾ ਹਾ, ਗੁੰਦਮਾ ਸਰੀਰ ਹੈ ਰਸੂਲਪੁਰ ਦੀ ਧਰਤੀ ਦਾ।
ਹੈਲੋ ਕੰਤੇ, ਪਿੰਦਾ, ਵਾਹ ਜੀ ਵਾਹ। ਕਿ ਬਰੂ ਵਾਲਾ ਪਿੰਦਾ ਕਾਲਾ ਥਾਂ ਦੇ ਵਾਲ ਦਾ ਹੈ, ਪੇੜ ਪਾਉਂਦੇ ਰੂਪ ਧਾਰ ਕੇ ਭਚਾਲਦਾ ਹੈ। ਇਹ ਪਿੰਦਾ ਰਸੂਲਪੁਰ ਦਾ, ਕਿਆ ਬਾਤ ਹੈ ਕਿ ਵਾਹ ਜੀ ਵਾਹ। ਕਾਲੂ ਰਸੂਲਪੁਰ ਦਾ ਧਰਤੀ ਦਾ ਅੰਤਰਰਾਸ਼ਟਰੀ ਖਿਡਾਰੀ, ਕਿ ਮੁੱਛ ਫੁੱਟ ਗੱਭਰੂ ਪੁੱਜ ਕੇ ਜਵਾਨ ਹੈ, ਕਾਲੂ ਵਿੱਚ ਕਹਿੰਦੇ ਯਾਰੋ ਸ਼ੇਰ ਜਿੰਨੀ ਜਾਨ ਹੈ।
ਬਾਈ ਦੁਬਾਰਾ ਮੈਚ ਬੋਲ ਦੇ।
ਲਓ ਜੀ, ਪਹਿਲਾ ਮੈਚ ਜਿਹੜਾ ਹੁਣ ਭਾਈ ਰੂਪਾ ਤੇ ਕਾਲੋ ਕਹਿੰਦੀਆਂ ਟੀਮਾਂ ਗਰਾਊਂਡ 'ਚ ਪਹੁੰਚ ਜਾਣ।
ਭਾਈ ਰੂਪਾ ਤੇ ਕੋਲੋਕੇ, ਸਮਾਲਸਰ ਤੇ ਕੋਰ ਸਿੰਘ ਵਾਲਾ ਏ,
ਸਮਾਲਸਰ ਤੇ ਕੋਰ ਸਿੰਘ ਵਾਲਾ ਏ,
ਬਰਗਾੜੀ ਏ ਤੇ ਦਿਉਣ,
ਬਰਗਾੜੀ ਏ ਵਰਸੇ ਦਿਉਣ, ਜਲਾਲ ਏ ਤੇ ਬੁੱਟਰ, ਉਧਰ ਜੱਸੀ ਤੇ ਇਧਰਲੇ ਪਾਸਿਓਂ ਲੱਖਾ।
ਜਲਾਲ ਏ ਤੇ ਬੁੱਟਰ,
ਹਾਂਜੀ, ਕਲਿਆਣ ਤੇ ਰਾਣਾ ਕਲੱਬ ਦੌਧਰ, ਮਈਆਂ ਵਾਲਾ ਤੇ ਗਾਲਬ ਕਲਾਂ, ਜਲਾਲਪੁਰ ਨੂੰ ਬਾਈ ਹੈ ਜਿਹੜੀ ਇਹਨਾਂ ਚੋਂ ਜਿੱਤੂ ਉਹਨੂੰ ਬਾਈ ਮਿਲੂਗੀ।
ਕਲਿਆਣ ਤੇ ਰਾਣਾ ਕਲੱਬ ਦੌਧਰ, ਮਈਆਂ ਵਾਲਾ ਤੇ ਗਾਲਬ ਕਲਾਂ, ਜਲਾਲਪੁਰ ਨੂੰ ਬਾਈ ਹੈ।
ਇੱਕ ਭਲੂਰ ਦੀ ਟੀਮ ਤਾਂ ਆ ਗਈ ਆ, ਬਰਗਾੜੀ ਟੀਮ ਆ ਗਈ 68 ਕਿਲੋ ਦੀ।
68 ਕਿੱਲੋ ਬਰਗਾੜੀ ਤੇ ਭਲੂਰ।
ਹਾਂਜੀ, ਬਰਗਾੜੀ ਤੇ ਭਲੂਰ ਮੈਚ।
ਉਹ ਆਹ ਮੈਚ ਤੋਂ ਬਾਅਦ ਉਹਨਾਂ ਦਾ ਮੈਚ ਲੱਗਣਾ, ਉਹ 1 ਮਿੰਟ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣ।
ਵਾਹ ਜੀ ਵਾਹ। ਇਧਰਲੇ ਪਾਸੇ ਹੁਣ ਤੁਸੀਂ ਦੇਖਦੇ ਆ ਵੀ ਆਹ ਨੌਜਵਾਨ ਕਬੱਡੀ ਪਾਉਂਦਾ ਹੋਇਆ ਮੀਨੀਆਂ ਤੇ, ਇਹ ਹੈ ਪਿੰਦਾ ਰਸੂਲਪੁਰੀਆ, ਲਾਇਆ ਹੱਥ, ਹਲਕਾ ਟੱਚ ਲਾਇਆ, ਪੁਆਇੰਟ ਰੇਡਰ, ਰੇਡਰ ਦੇ ਖਾਤੇ ਹੈ। ਆ ਵੀ ਸੋਹਣਿਆ। ਇਧਰਲੇ ਪਾਸਿਓਂ ਹੈਪੀ ਕਬੱਡੀ ਦੀ ਤਿਆਰੀ, ਇਧਰੋਂ ਫੇਰ ਕਬੱਡੀ ਦੀ ਗੱਲ ਆ। ਇਹ ਹੈ ਹੈਪੀ, ਅੱਗੇ ਚਾਰ ਜਾਣੇ, ਬਹੁਤ ਵਧੀਆ ਜਾਫੀ। ਲਓ ਜੀ, ਇਧਰੋਂ ਫੇਰ ਕਬੱਡੀ। ਇਸ ਸਮੇਂ ਭਿੰਦੇ ਨੌਜਵਾਨ ਨੇ ਕਬੱਡੀ ਪਾ ਦਿੱਤੀ ਹੈ।
ਦੌਧਰ ਨਾਲ ਰਾਣਾ ਕਲੱਬ ਦੌਧਰ ਨਾਲ।
ਲਓ ਜੀ, ਟੁੱਟ ਕੇ ਪੈ ਗਿਆ। ਇੱਕ ਬੰਨੇ ਦੇਖਦੇ ਆ ਵੀ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਪੁਆਇੰਟ ਲਿਆ ਗੱਭਰੂ ਨੇ ਆਪਣੇ ਪਾਲੇ। ਇਹ ਹੈ ਪਿੰਦਾ।
ਕਹਿਣਾ ਮੈਚ ਆ ਬਾਈ, ਦੇਖੀ ਐਂਡ ਜੇ ਤੇ ਆ ਹੈਗਾ ਮੈਚ ਬਾਈ ਕੋਲੇ ਆ।
ਹਾਂਜੀ, ਲੱਖਾ, ਲੱਖੇ ਦੀ ਕਬੱਡੀ। ਉਧਰ ਸੇਵਾ ਕਰਦਾ ਭਾਈ ਕਨੱਗੇ ਵਾਲੀ ਬਾਬਾ ਸਿੰਦਰ ਹਰਦਾਸੇ ਵਾਲਾ, ਦਰਸ਼ਕਾਂ ਦੀ ਪਾਣੀ ਪਿਆਉਣ ਦੀ। ਤੇ ਇਧਰ ਦੇਖਦੇ ਹਾਂ ਬੜੀਆਂ ਮਹਾਨ ਸ਼ਖਸੀਅਤਾਂ ਸਟੇਜ ਤੇ ਸ਼ੋਭਤ NRI ਸੱਜਣਾ ਦਾ ਸੰਯੋਗ ਹੈ। ਅੱਜ ਸਾਰੇ ਨਗਰ ਦਾ ਸੰਯੋਗ, ਅੱਠਵਾਂ ਖੇਡ ਮੇਲਾ ਜਿੱਥੇ ਕਬੱਡੀ ਦੇ ਦਰਿਆ ਦੀਆਂ ਛੱਲਾਂ ਵੱਜਦੀਆਂ, ਹੀਰਿਆਂ ਵਰਗੇ ਗੱਭਰੂ ਮੈਦਾਨ ਦੇ ਅੰਦਰ ਆਪਣੀ ਜਵਾਨੀ ਦੇ ਜੌਹਰ ਦਿਖਾਉਂਦੇ ਨੇ। ਕਿ ਇਧਰਲੇ ਪਾਸੇ ਗੱਭਰੂ ਦੇਸ਼ ਪੰਜਾਬ ਦੇ ਸੋਹਣੇ ਚੌੜੀਆਂ ਹਿੱਕਾਂ ਤੇ ਮਨਮੋਹਣੇ ਆਉਂਦੇ ਨੇ ਵਿੱਚ ਮੈਦਾਨਾਂ ਦੇ, ਆ ਦੇਖਣ ਵਾਲੇ ਹੁੰਦੇ ਦੋਸਤੋ ਜੌਹਰ ਜਵਾਨਾਂ ਦੇ, ਜਵਾਨਾਂ ਦੇ ਜੌਹਰ ਇਸ ਸਮੇਂ ਫਿਰ। ਆਹਾ, ਕਿਆ ਬਾਤ ਹੈ। ਇੱਕ ਖਰਾਜੀ ਹੈ ਪਿੱਥੋਂ ਦੀ ਧਰਤੀ ਨੇ। ਫਿਰ ਦੇਖਦੇ ਹਾਂ ਵੀ ਮੀਨੀਆਂ ਦਾ ਨੌਜਵਾਨ ਟੁੱਟ ਕੇ ਫੜਨ ਦੀ ਗੱਲ ਕਰਦਾ ਹੈ, ਕਮਾਲ ਕੀਤੀ ਹੋਈ ਹੈ, ਪਰ ਪੁਆਇੰਟ ਰੇਡਰ ਦੇ ਖਾਤੇ ਹੈ। ਵਾਹ ਜੀ ਵਾਹ।
ਹਾਂ ਵਾਹ, ਗਰਾਊਂਡ 'ਚ ਖੇਡੇ ਤਾਂ ਹੀ ਖੇਡੇ, ਲਾਟ ਵਾਂਗੂ ਮੱਚਦਾ ਚੋਬਰ, ਬਹੁਤ ਹੀ ਵਧੀਆ ਮਤਾਬੀ ਲਾਟ। ਇਧਰਲੇ ਪਾਸੇ ਫਿਰ ਹੁਣ ਕਬੱਡੀ ਲੱਖੇ ਦੀ ਫੇਰ ਹੈ, ਲੱਖਾ ਰੇਡ ਕਰਦਾ ਹੋਇਆ, ਬਹੁਤ ਵਧੀਆ ਨਜ਼ਾਰਾ ਆ ਸੋਹਣਿਆ। ਵਾਹ, ਲੱਲੇ ਨਾਲ ਲੱਖਾ ਬੜਾ ਮਸ਼ਹੂਰ ਹੈ, ਇਸ ਸਮੇਂ ਕਬੱਡੀ ਪਾਉਂਦਾ ਹੋਇਆ। ਆ ਵੀ ਡਬਲ ਟੱਚ ਦਾ ਇਸ਼ਾਰਾ, ਪੁਆਇੰਟ ਰੇਡਰ ਦਾ, ਜੋ ਅੰਪਾਇਰ ਦਾ ਫੈਸਲਾ ਅੰਤਮ ਹੈ। ਸਾਡੇ ਬਰਾੜ ਸਾਹਿਬ ਬਹੁਤ ਵਧੀਆ ਹਰੀਕੇ ਕਲਾਂ ਵਾਲੇ, ਇਧਰ ਕੌਰ ਸਿੰਘ ਜੀ ਮਚਾਕੀ, ਗੁਰਮੁਖ ਸਿੰਘ ਜੀ ਸੋਢੀ ਵਾਲਾ, ਬਹੁਤ ਵਧੀਆ ਸਾਡੇ ਅੰਪਾਇਰ ਅਮਰ ਪੁੱਚੋ ਖੁਰਦ, ਰਜਿੰਦਰ ਡੀਸੀ ਔਡਾ ਪ੍ਰਗਟ। ਨੌਜਵਾਨੋ, ਜਿੱਥੇ ਢਿੱਲਵਾਂ ਦੀ ਧਰਤੀ, ਜਿੱਥੇ ਕਬੱਡੀ 52 ਕਿਲੋ ਦੇਖਦੇ ਆ ਵੀ 29 ਤਰੀਕ ਨੂੰ ਹੋਣੀ ਹੈ ਤੇ 30 ਤਰੀਕ ਨੂੰ ਮੁਕਾਬਲੇ 70 ਕਿਲੋ ਤੇ ਓਪਨ ਦੇ ਹੋਣੇ ਨੇ। ਪਰ ਦੇਖਦੇ ਆ ਵੀ ਢਿੱਲਵਾਂ ਤਪਾ ਮੰਡੀ ਦੇ ਕੋਲੇ ਬਹੁਤ ਵਧੀਆ ਕਬੱਡੀ ਟੂਰਨਾਮੈਂਟ। ਲਓ ਜੀ, ਬਰਗਾੜੀ ਦੀ ਟੀਮ ਗਰਾਊਂਡ 'ਚ ਪਹੁੰਚ ਜੇ। ਤੇ ਬਾਬਾ ਜੀ ਗੱਲ ਮੈਂ ਕਰ ਦੇਵਾਂ ਵੀ ਇਧਰਲੇ ਪਾਸੇ ਪੰਜਾਬ ਨੂੰ ਕੱਲੀ ਨਹੀਂ ਖੁਸ਼ੀ ਔਰ ਕਬੱਡੀ ਦੇ ਮੈਚ ਕਰਾਉਣ ਲੱਗੇ ਐ। ਅੱਜ ਕੱਲ ਰਾਜਸਥਾਨ ਦੇ ਵਿੱਚ ਵੀ ਕਾਲੀ ਰੌਣ ਦੇ ਕੋਲੇ ਪਿੰਡ, ਮਟੀਲੀ ਮੰਡੀ ਦੇ ਕੋਲੇ ਪਿੰਡ ਕਾਲੀ ਰੌਣ, ਜਿੱਥੇ 5 ਤਰੀਕ ਨੂੰ ਕਬੱਡੀਆਂ ਪੈਣੀਆਂ। ਸਾਰੇ ਖਿਡਾਰੀਆਂ ਨੇ ਉੱਥੇ ਵੀ ਹੁੰਮ ਹੁਮਾ ਕੇ ਪਹੁੰਚਣਾ ਕਾਲੀ ਰੌਣ।
ਹਲੋ, ਬੜੀ ਖੁਸ਼ੀ ਦੀ ਗੱਲ ਆ ਕਿ ਨਿਰਵੈਰ ਘੋਨੀ ਜੀ ਕਬੱਡੀ ਖਿਡਾਰੀ ਸਾਡੇ ਦਰਮਿਆਨ ਪਹੁੰਚੇ ਆ, ਉਹਨਾਂ ਪਹੁੰਚੇ ਧੰਨਵਾਦ ਕਰਦੇ ਆ, ਜੀ ਆਇਆਂ ਕਹਿੰਦੇ ਆ।
ਹਾਂਜੀ,
ਤੇ ਡਾਕਟਰ ਕੁਲਵਿੰਦਰ ਸਿੰਘ ਜੀ ਸਾਡੇ ਦਰਮਿਆਨ ਪਹੁੰਚੇ ਆ। ਸਾਡੇ ਗੇਟ ਵਾਲੇ ਵੀਰਾਂ ਨੂੰ ਬੇਨਤੀ ਕਿ ਤੁਸੀਂ ਗੇਟ ਖਾਲੀ ਰਖਾਓ, ਸਾਡੇ NRI ਵੀਰ ਬਾਹਰ ਖੜੇ ਆ, ਅਸੀਂ ਉਹਨਾਂ ਨੂੰ ਪਹੁੰਚਣ ਦੇ ਜੀ ਆਇਆਂ ਕਹਿੰਦੇ ਆ।
ਲਓ ਜੀ,
ਕਿਰਪਾ ਕਰਕੇ ਗੇਟ ਖਾਲੀ ਰੱਖੋ ਜੀ, ਸਾਡੇ ਮਹਿਮਾਨ ਆਉਂਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕਿੱਧਰ ਹੀ ਲੰਘੀਏ। ਸਾਡੀ ਬੇਨਤੀ ਨੂੰ ਮਾੜੇ ਮੰਨ ਲਓ ਵੀ ਗੇਟ ਖਾਲੀ ਰਖਾਓ। ਮੁਲਾਜ਼ਮਾਂ ਨੂੰ ਬੇਨਤੀ ਹੈ ਮਾੜਾ ਗੇਟ ਖਾਲੀ ਰਖਾ ਲਓ।
ਵਾਹ ਜੀ ਵਾਹ, ਇਹ ਲਵੇਰ ਬਰਾੜ ਹੈ, ਪਾਣੀ ਦੀ ਸੇਵਾ ਵੀ ਬਹੁਤ ਵਧੀਆ ਕਰਦਾ ਹੈ। ਲਓ ਜੀ, ਇਧਰਲੇ ਪਾਸਿਓਂ ਕਬੱਡੀ ਪੈ ਗਈ ਹੈ। ਆ ਸੋਹਣਿਆ ਪੈਂਦੀ ਹੈ ਕਬੱਡੀ, ਚੱਲੋ ਨਹੀਂ ਸਹੀ ਹੋ ਚੱਲੋ ਦੇਖਣ ਚੱਲ ਗਏ। ਆਹਾ ਹਾ, ਖੇਤਾਂ ਦੇ ਵਿੱਚ ਹਰੀਆਂ ਪੈਲੀਆਂ, ਦੇਖੋ ਰੰਗ ਨਿਆਰੇ, ਆ ਸਰਮਾਂ ਦੇ ਫੁੱਲ ਟਹਿ ਟਹਿ ਕਰਦੇ ਐ, ਕਣਕਾਂ ਲੈਣ ਹਲਾਰੇ ਵਿੱਚ ਗਰਾਊਂਡਾਂ ਦੇ ਫਿਰ ਆ ਗਏ ਆ ਸ਼ੇਰ ਦਲਾਰੇ। ਛੀਣੀਆਂ ਮਾਵਾਂ ਦੇ ਸ਼ੇਰ ਪੁੱਤ ਇਸ ਮੈਦਾਨ ਅੰਦਰ। ਵਾਹ, ਇਹ ਆ ਬਾਜ ਵਾਲੀ ਝਪਟ, ਬਿਲਕੁਲ ਐਨ ਚੀਤੇ ਵਾਲੀ ਝਪਟ ਮਾਰ ਦਿੱਤੀ ਹੈ ਚੋਬਰ ਨੇ, ਕਮਾਲ ਕਰ ਦਿੱਤੀ ਹੈ, ਬਹੁਤ ਹੀ ਵਧੀਆ ਜੱਫਾ। ਲਓ ਜੀ, ਇੱਕ ਬੰਨੇ ਜੱਸੀ ਤੇ ਲੱਖਾ, ਪਰ ਪੁਆਇੰਟ ਮੀਨੀਆਂ ਦੇ ਖਾਤੇ ਜੁੜ ਗਿਆ। ਵਾਹ ਜੀ ਵਾਹ, ਬੜਾ ਸਖਤ ਮੁਕਾਬਲਾ। ਆਹ ਸੁਣਿਆ, ਬਹੁਤ ਹੀ ਵਧੀਆ ਨਜ਼ਾਰਾ।